ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਅਤੇ ਨਗਰ ਕੌਂਸਲ ਦੇ ਪ੍ਰਧਾਨ ਵਿਕਾਸ ਦੀਪ ਚੌਧਰੀ ਵੱਲੋਂ ਸ਼ਹਿਰ ਦੇ ਵਿਕਾਸ ਕਾਰਜਾਂ ਦੇ ਕੰਮ ਸ਼ੁਰੂ ਕਰਦਿਆਂ ਅੱਜ ਜਲਾਲਾਬਾਦ ਦੇ ਸਿਟੀ ਥਾਣਾ ਚੌਂਕ ਤੋਂ ਲੈ ਕੇ ਬਾਹਮਣੀ ਵਾਲੀ ਚੁੰਗੀ ਤੱਕ ਇੰਟਰਲੋਕ ਟਾਈਲਾਂ ਲਗਾਉਣ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਦੱਸਿਆ ਕਿ ਸ਼ਹਿਰ ਦੇ ਜਿਹੜੇ ਵੀ ਕੰਮ ਬਕਾਇਆ ਪਏ ਹਨ, ਜਲਦੀ ਤੋਂ ਜਲਦੀ ਨਿਪਟਾ ਦਿੱਤੇ ਜਾਣਗੇ।
ਅੱਜ ਮੇਨ ਜਿਹੜੀ ਜਲਾਲਾਬਾਦ ਦੀਆਂ ਸਿਟੀ ਥਾਣੇ ਤੋਂ ਲੈ ਕੇ ਚੁੰਗੀ ਵਾਲੇ ਮੋੜ ਤੱਕ ਔਰ ਅੰਬੇਦਕਰ ਚੌਂਕ ਤੋਂ ਲੈ ਕੇ ਦੇਵੀ ਦੁਆਰੇ ਮੰਦਿਰ ਤੱਕ, ਉਹਦੀ ਜਿਹੜੀ ਲੌਕ ਟਾਈਲਿੰਗ ਦਾ ਅੱਜ ਕੰਮ ਸਟਾਰਟ ਹੋਣਾ ਹੈ। ਉਹਦੀਆਂ ਸਭ ਨੂੰ ਸਭ ਤੋਂ ਵੱਡੀ ਮੰਗ ਇਹ ਸੀ ਕਿਉਂਕਿ ਬਾਜ਼ਾਰਾਂ ਦੇ ਹਾਲਾਤ ਜ਼ਿਆਦਾ ਠੀਕ ਨਹੀਂ ਸੀ। ਉਹਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਡਿਵੈਲਪਮੈਂਟ ਦੇ ਕੰਮ ਸਟਾਰਟ ਹੈ, ਕੋਈ ਕਿਸੇ ਗੱਲੋਂ ਕਮੀ ਨਹੀਂ ਰਹੂਗੀ ਮੇਰੇ ਨਾਲ।
ਸ਼ਨੀਦੇਵ ਮੰਦਿਰ ਵਾਲੀ ਗਲੀ, ਹੋਰ ਬਹੁਤ ਸਾਰੀਆਂ ਗਲੀਆਂ ਨੇ ਜਿਨ੍ਹਾਂ ਦੀ ਮੁਰੰਮਤ ਵੀ ਕਰਾਉਣ ਵਾਲੀਆਂ, ਨਵੀਆਂ ਹੀ ਬਣਾਉਣ ਵਾਲੀਆਂ ਨੇ, ਇੰਨੇ ਬੁਰੇ ਹਾਲਾਤ ਨੇ।
ਬਿਲਕੁਲ, ਸਾਰੀਆਂ ਦੇ ਟੈਂਡਰ ਹੋ ਗਏ, ਟੈਂਡਰ ਅਲਾਟ ਵੀ ਹੋ ਚੁੱਕੇ ਹੈ। ਹੋਰ ਹਫ਼ਤੇ ਤੱਕ ਸੜਕਾਂ ਸਾਰੀਆਂ ਸਟਾਰਟ ਹੋ ਜਾਣਗੀਆਂ।
ਇਹ ਕਦੋਂ ਤੱਕ, ਇਸ ਜਿਹੜਾ ਤੁਸੀਂ ਅੱਜ ਨੀਂਹ ਪੱਥਰ ਰੱਖਿਆ, ਕਦੋਂ ਤੱਕ ਕੰਮ?
ਇਹ ਕੱਲ੍ਹ ਤੋਂ ਸਟਾਰਟ ਹੋ ਜਾਏਗਾ।
ਕੱਲ੍ਹ ਤੋਂ ਸਟਾਰਟ ਹੋ ਜਾਏਗਾ। ਕਿੰਨੀ ਲਾਗਤ ਨਾਲ ਬਣ ਜਾ ਰਹੀ ਹੈ?
ਇਹ ਤਕਰੀਬਨ 38 ਲੱਖ ਰੁਪਏ ਦਾ ਟੈਂਡਰ।
ਇਹ ਇੱਕ ਦੋ ਦਿਨ ਚ ਸ਼ੁਰੂ ਹੋ ਜਾਏਗਾ ਤੇ ਅੱਜ ਉਦਘਾਟਨ ਦੋ ਅਸੀਂ ਕੰਮਾਂ ਦੇ ਕਰ ਦਿੱਤੇ ਨੇ। ਸ਼ਹਿਰ ਦੀ ਸਾਈਡ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ।
ਜੀ, ਬਹੁਤ ਸਾਰੇ ਹੋਰ ਵੀ ਗਲੀਆਂ ਸੜਕਾਂ ਨੇ ਜਿਹਨਾਂ ਦਾ ਕਾਫੀ ਹਾਲਤ ਖਸਤਾ ਹੈ, ਉਹਨਾਂ ਦਾ ਬਾਰੇ ਕੀ?
ਸਾਰਿਆਂ ਦੇ ਵਰਕ ਆਰਡਰ ਲਗਾ ਦਿੱਤੇ ਗਏ ਨੇ, ਵਰਕ ਆਰਡਰ ਜਾਰੀ ਹੋ ਜਾਣਗੇ ਤੇ ਇਸ ਹਫ਼ਤੇ ਸਾਰੇ ਕੰਮ ਸ਼ੁਰੂ ਹੋ ਜਾਣਗੇ।
ਜੀ।